ਗੁੱਡ ਮਾਰਨਿੰਗ ਦੋ ਦਿਨਾਂ ਬਾਅਦ, ਕਿਉਂਕਿ ਸਰਦੀ ਜ਼ੁਕਾਮ ਨੇ ਇੰਨਾ ਕੁ ਮੱਤ ਮਾਰਤੀ ਸੀ ਕਿ ਮੇਰੇ ਕੋਲ ਵੀਡੀਓ ਨਹੀਂ ਬਣੀ। ਤੇ ਅੱਜ ਅਸੀਂ ਬਣਾਏ ਆ ਪੂੜੀਆਂ ਵਿਦ ਆਲੂ ਦੀ ਤਰੀ। ਇਹ ਬਹੁਤ ਟੇਸਟੀ ਲੱਗਦੀ ਹੈ ਪੂੜੀਆਂ ਦੇ ਨਾਲ। ਤੇ ਅਸੀਂ ਫਿਰ ਛਕ ਲਏ ਸੀ ਆਲੂ ਪੂੜੀਆਂ। ਫਿਰ ਅਸੀਂ ਗਏ ਸੀ ਜੀਵੂ ਦਾ ਕੁਝ ਖਾਣ ਪੀਣ ਲੈਣ। ਇਹ ਜੀਵੂ ਦੇਖ ਰਹੀ ਸੀ ਕ੍ਰਿਸਮਸ ਟਰੀ। ਤੇ ਇਹ ਹੈ ਪਾਲ ਜੀ ਬੇਕਰੀ। ਇਹਨਾਂ ਕੋਲ ਹਰ ਟਾਈਪ ਦੇ ਤੁਹਾਡੇ ਕੋਲ ਬਿਸਕੁਟ, ਨਮਕੀਨ, ਉਹ ਵੀ ਫਰੈਸ਼ ਤੁਹਾਨੂੰ ਮਿਲ ਜਾਣਗੇ। ਆਹ ਦੇਖੋ, ਕਹਿੰਦੀ ਹਜੇ ਹੋਰ ਲੈਣੇ ਆ ਮੈਂ। ਫਿਰ ਅਸੀਂ ਪੀਤਾ ਜੂਸ, ਕਿਉਂਕਿ ਜੀਵੂ ਜੂਸ ਦੀ ਬਹੁਤ ਸ਼ੌਕੀਨ ਹੈ। ਤੇ ਫਿਰ ਦੇਖਿਆ ਮੈਂ ਕ੍ਰਿਸਮਸ ਟਰੀਜ਼, ਬੜੇ ਛੋਟੇ ਛੋਟੇ ਕ੍ਰਿਸਮਸ ਟਰੀਜ਼ ਪਏ ਹੋਏ ਸੀ ਜੀਵੂ ਵਾਸਤੇ, ਕਿਉਂਕਿ ਉਹ ਦੁਕਾਨ ਦੇ ਵਿੱਚ ਕ੍ਰਿਸਮਸ ਟਰੀ ਕ੍ਰਿਸਮਸ ਟਰੀ ਕਰ ਰਹੀ ਸੀ। ਤੇ ਨਾਲੋਂ ਨਾਲ ਮੈਂ ਦੇਖਿਆ ਇਹਦੇ ਉੱਪਰ ਜੋ ਆਪਾਂ ਆਈਟਮਸ ਜੋ ਹੈਂਗ ਕਰਦੇ ਆ, ਆ ਪਈਆਂ ਹੋਈਆਂ ਵਾ, ਪਰ ਇਹ ਬਹੁਤ ਜ਼ਿਆਦਾ ਐਕਸਪੈਂਸਿਵ ਦੱਸ ਰਹੇ ਸੀ, ਕਿਉਂਕਿ ਇਹ ਵਨ ਡੇ ਬਿਫੋਰ ਸਟਾਲ ਲੱਗਿਆ ਹੋਇਆ ਸੀ ਕ੍ਰਿਸਮਸ ਡੇ ਤੋਂ ਪਹਿਲਾਂ, ਤੇ ਇਸ ਲਈ ਬਹੁਤ ਜ਼ਿਆਦਾ ਐਕਸਪੈਂਸਿਵ ਦੱਸ ਰਹੇ ਸੀ। ਤੇ ਫਿਰ ਅਸੀਂ ਜੀਵੂ ਨੂੰ ਘਰ ਛੱਡ ਕੇ ਆਪਣੇ ਥੋੜ੍ਹੇ ਬਹੁਤੇ ਕੰਮ ਕਰਨ ਚੱਲ ਪਏ ਬਾਜ਼ਾਰ ਦੇ ਵੱਲ। ਆਹ ਦੇਖੋ, ਅਸੀਂ ਗਲੀਆਂ ਦੇ ਵਿੱਚੋਂ ਨਿਕਲ ਰਹੇ ਹਾਂ, ਕਿਉਂਕਿ ਸੜਕਾਂ ਤੇ ਚੱਲਣ, ਮੇਨ ਸੜਕਾਂ ਤੇ ਚੱਲਣ ਦਾ ਕੋਈ ਹਾਲ ਨਹੀਂ ਰਹਿ ਗਿਆ, ਕਿਉਂਕਿ ਤੁਹਾਨੂੰ ਪਤਾ ਹੀ ਹੈ। ਤੇ ਫਿਰ ਅਸੀਂ ਭਰਾ ਲਿਆ ਸੀ ਆਪਣੀ ਗੱਡੀ ਦੇ ਵਿੱਚ ਪੈਟਰੋਲ। ਫਿਰ ਅਸੀਂ ਚੱਲ ਪਏ ਸੀ ਬਾਜ਼ਾਰ ਵੱਲ ਹੋਰ ਆਪਣੇ ਕੰਮ ਕਰਨ। ਫਿਰ ਅਸੀਂ ਲਈ ਮੂੰਗਫਲੀ। ਹਾਂ, ਦੇਖੋ ਜੀ, ਇਹਨਾਂ ਕੋਲ ਵੀ ਹਰ ਪ੍ਰਕਾਰ ਦੇ ਤੁਹਾਨੂੰ ਚਨੇ, ਨਮਕੀਨਾਂ, ਹਰ ਤਰ੍ਹਾਂ ਦੀ ਮਤਲਬ ਮਿਲ ਜਾਣਗੀਆਂ ਇਹਨਾਂ ਕੋਲੋਂ। ਤੇ ਇਹਨਾਂ ਦੀ ਵੀ ਚੀਜ਼ ਬਹੁਤ ਟੇਸਟੀ ਹੁੰਦੀ ਹੈ, ਤੇ ਅਸੀਂ ਇਹਨਾਂ ਕੋਲ ਹੀ ਪ੍ਰੈਫਰ ਕਰਦੇ ਹਾਂ ਮੂੰਗਫਲੀ ਵਗੈਰਾ ਲਗਾਉਣ ਲੈਣਾ, ਕਿਉਂਕਿ ਸਾਨੂੰ ਇਹਨਾਂ ਦੀ ਹੀ ਪਸੰਦ ਆਉਂਦੀ ਹੈ। ਫਿਰ ਅਸੀਂ ਗਏ ਆਪਣੀ ਸਪੈਕਸ ਲੈਣ, ਕਿਉਂਕਿ ਤੇ ਫਿਰ ਸ਼ਾਮ ਨੂੰ ਮੈਨੂੰ ਲੱਗੀ ਸੀ ਬਹੁਤ ਜ਼ਿਆਦਾ ਤੇਜ਼ ਭੁੱਖ, ਤੇ ਫਿਰ ਮੈਂ ਆਪਣੇ ਫੇਵਰੇਟ ਸਮੋਸੇ ਲਏ with some bread pakoras. So thank you for watching my vlog.